ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਈ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
ਮੈਂ ਸਭ ਤੋਂ ਪਹਿਲਾਂ ਜੈ ਮਸੀਹ ਦੀ ਕਰਦਾ ਸਾਰਿਆਂ ਨੂੰ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜੇ ਤੋਂ ਦੱਸਣ ਤੋਂ ਪਹਿਲਾਂ ਮੈਂ ਪਾਸਟਰ ਦਲਬੀਰ ਮਸੀਹ, ਪਿੰਡ ਗਜਨੀਪੁਰ, ਜੋ ਇਸ ਨਗਰ ਨੂੰ ਔਰ ਸਮੂਹ ਸੰਗਤਾਂ ਨੂੰ ਔਰ ਸਾਰੇ ਸੰਸਾਰ ਦੇ ਵਿੱਚ ਜਿੰਨੇ ਵੀ ਮੇਰੇ ਭੈਣ ਭਾਈ ਹੈ, ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਹੈ, ਮੈਂ ਉਸ ਜਨਮ ਦਿਹਾੜੇ ਨੂੰ ਵਚਨ ਦੇ ਮੁਤਾਬਕ ਮੰਨਦਾ ਹੋਇਆ ਮੈਂ ਹਰੇਕ ਦੇ ਵਾਸਤੇ ਇਹ ਬੇਨਤੀ ਕਰਦਾ ਹਾਂ ਕਿ ਪ੍ਰਭੂ ਇਸ ਵੱਡੇ ਦਿਨ ਨੂੰ ਹਰੇਕ ਦੀ ਜ਼ਿੰਦਗੀ 'ਚ ਲੱਖ ਲੱਖ ਵਧਾਈਆਂ ਤੇ ਖੁਸ਼ੀਆਂ ਆਉਣ ਤੇ ਨਵਾਂ ਸਾਲ ਉਹਨਾਂ ਦੀਆਂ ਜ਼ਿੰਦਗੀਆਂ 'ਚ ਇੱਕ ਅਨੋਖਾ ਨਵਾਂ ਸਾਲ ਆਵੇ ਕਿ ਜੋ ਹਰੇਕ ਇਨਸਾਨ ਆਪਣੇ ਜੀਵਨ ਨੂੰ ਬਦਲੇ ਤੇ ਪ੍ਰਭੂ ਯਿਸੂ ਮਸੀਹ ਨੂੰ ਮੰਨ ਕੇ ਚੱਲੇ ਤੇ ਉਹਦੀ ਦਿੱਤੀ ਸੱਚਾਈ ਦੇ ਉੱਤੇ ਚੱਲ ਕੇ ਆਪਣਾ ਜੀਵਨ ਗੁਜ਼ਾਰਨ ਵਾਲੇ ਬਣ ਜਾਣ। ਮੈਂ ਫੇਰ ਦੁਬਾਰਾ ਇਸ ਨਗਰ ਨੂੰ ਔਰ ਇਸ ਸਮੂਹ ਸੰਗਤ ਨੂੰ, ਜੋ ਇਹ ਜਿਹੜੀ ਪਰਮੇਸ਼ਰ ਦੇ ਲੋਕ ਇੰਟਰਵਿਊ ਲੈਣ ਵਾਸਤੇ ਆਏ ਨੇ, ਮੈਂ ਇਹਨਾਂ ਨੂੰ ਵੀ ਇਸ ਨਵੇਂ ਸਾਲ ਦੀ ਔਰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਕਿ ਪ੍ਰਭੂ ਇਹਨਾਂ ਨੂੰ ਵੀ ਹੋਰ ਵੀ ਆਸ਼ੀਸ਼ ਦੇਵੇ, ਬਰਕਤ ਦੇਵੇ ਤੇ ਇਸੇ ਤਰ੍ਹਾਂ ਪਰਮੇਸ਼ਰ ਦੇ ਲੋਕਾਂ ਦੀ ਇੰਟਰਵਿਊ ਲੈ ਕੇ ਤੇ ਪ੍ਰਭੂ ਦੇ ਨਾਮ ਨੂੰ ਹੋਰ ਵੀ ਵਧਾਉਣ ਤੇ ਹੋਰ ਵੀ ਪ੍ਰਭੂ ਦਾ ਨਾਮ ਉੱਚਾ ਕਰਨ। ਸਾਰਿਆਂ ਨੂੰ ਜੈ ਮਸੀਹ ਦੀ।
ਜੀ ਸਰ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਜੈ ਮਸੀਹ ਦੀ ਕਹਾਂਗਾ ਜੀ। ਨਾਮ ਮੇਰਾ ਆਸ਼ੀਸ਼ ਮੱਟੂ ਹੈ, ਪਿੰਡ ਮੇਰਾ ਗਜਨੀਪੁਰ ਹੈ ਔਰ ਇਸੇ ਨਗਰ ਦੇ ਵਿੱਚ ਮੈਂ ਸੇਵਾ ਕਰ ਰਿਹਾ ਹਾਂ ਆਪਣੇ ਫਾਦਰ ਸਾਹਿਬ ਦੇ ਨਾਲ। ਔਰ ਮੈਂ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦਾ ਹਾਂ ਨਵੇਂ ਦਿਨ ਦੀਆਂ, ਨਵੇਂ ਸਾਲ ਦੀਆਂ, ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਸ ਦੇ ਨਾਲ ਹੀ ਮੈਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸਣਾ ਚਾਹਾਂਗਾ। ਅੱਜ ਤੋਂ 2024 ਸਾਲ ਪਹਿਲਾਂ ਜੋ ਨਬੀਆਂ ਦੇ ਦੁਆਰਾ ਨਬੂਵਤ ਕੀਤੀ ਗਈ, ਸਾਡਾ ਮੁਕਤੀਦਾਤਾ ਪੈਦਾ ਹੋਇਆ ਤਾਰੇ ਦੀ ਨਿਸ਼ਾਨੀ ਦੇ ਨਾਲ ਅਤੇ ਬਹੁਤ ਸਾਰੇ ਜਗਤ ਦਾ ਭਾਰ ਚੁੱਕ ਕੇ ਉਹਨੇ ਇਸ ਜਗਤ ਨੂੰ ਨਜਾਤ ਦਿੱਤੀ, ਮੁਕਤੀ ਦਿੱਤੀ। ਔਰ ਇਹਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ, ਇਸ ਵੱਡੇ ਦਿਨ ਤੇ ਜੋ ਸਭ ਤੋਂ ਇੰਪੋਰਟੈਂਟ ਅਸੀਂ ਆਇਤ ਨੂੰ ਬੋਲਦੇ ਹਾਂ, ਇੱਕ ਵਚਨ ਨੂੰ ਬੋਲਦੇ ਹਾਂ, ਜੋ ਪਰਮੇਸ਼ਵਰ ਨੇ ਆਪਣੇ ਮੂੰਹ ਤੋਂ ਕਿਹਾ, ਆਪਣੇ ਮੁਖ ਤੋਂ ਕਿਹਾ, ਤੁਹਾਡੇ ਲਈ ਮੈਂ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜੋ ਕੋਈ ਉਸ ਤੇ ਵਿਸ਼ਵਾਸ ਲਿਆਏ, ਉਹ ਨਾਸ਼ ਨਾ ਹੋਏ, ਸਗੋਂ ਹਮੇਸ਼ਾ ਦਾ ਜੀਵਨ ਪਾਵੇ। ਔਰ ਮੈਂ ਇਸ ਆਇਤ ਦੇ ਦੁਆਰਾ ਥੋੜ੍ਹਾ ਜਿਹਾ ਸੰਦੇਸ਼ ਦੇਣਾ ਚਾਹਾਂਗਾ। ਇਹ ਆਇਤ ਸਾਨੂੰ ਇਸ ਤਰੀਕੇ ਨਾਲ ਦੱਸਦੀ ਹੈ, ਇਹ ਜੋ ਅੱਜ ਨਗਰ ਨਗਰ ਖੁਸ਼ਖਬਰੀ ਦਿੱਤੀ ਜਾ ਰਹੀ ਹੈ, ਵੱਡੇ ਦਿਨ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਇਹ ਇਸੇ ਚੀਜ਼ ਦੀਆਂ ਖੁਸ਼ਖਬਰੀਆਂ ਹੈ ਤਾਂ ਕਿ ਜੋ ਕੋਈ ਵੀ ਯਿਸੂ ਤੇ ਵਿਸ਼ਵਾਸ ਲਿਆਉਂਦਾ ਹੈ ਔਰ ਤੇ ਈਮਾਨ ਲਿਆਉਂਦਾ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਕਿੰਨਾ ਵੀ ਪਾਪੀ ਹੋਏ, ਖੁਦਾ ਕਦੀ ਉਹਨੂੰ ਨਾਸ਼ ਨਹੀਂ ਹੋਣ ਦਿੰਦਾ, ਸਗੋਂ ਉਹਨੂੰ ਅਨੰਤ ਜੀਵਨ, ਇੱਕ ਖੁਸ਼ੀ ਵਾਲਾ ਜੀਵਨ ਦਿੰਦਾ ਹੈ। ਔਰ ਇਹਦੇ ਨਾਲ ਹੀ ਮੈਂ ਸਾਰੇ ਜਗਤ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ, ਇਹ ਕੋਈ ਧਰਮ ਤੇ ਜਾਤ ਦਾ ਨਗਰ ਨਹੀਂ ਹੈ, ਤਿਉਹਾਰ ਨਹੀਂ ਹੈ, ਇਹ ਸਾਰੀ ਸਮੂਹ ਸੰਗਤ ਵਾਸਤੇ, ਪੂਰੇ ਜਗਤ ਵਾਸਤੇ, ਪੂਰੇ ਸੰਸਾਰ ਦੇ ਵਾਸਤੇ ਖੁਸ਼ੀ ਦੀ ਖਬਰ ਹੈ ਕਿ ਇੱਕ ਮੁਕਤੀਦਾਤਾ ਸਾਡੇ ਲਈ ਪੈਦਾ ਹੋਇਆ ਹੈ, ਜਿਹੜਾ ਸਾਨੂੰ ਮੁਕਤੀ ਦਿੰਦਾ ਹੈ, ਚਾਹੇ ਉਹ ਪਾਪ ਤੋਂ ਹੋਵੇ, ਚਾਹੇ ਉਹ ਗੁਨਾਹ ਤੋਂ ਹੋਵੇ, ਕਿਸੇ ਬਿਮਾਰੀ ਤੋਂ ਹੋਵੇ, ਕਿਸੇ ਵੀ ਚੀਜ਼ ਤੋਂ ਹੋਵੇ। ਇਸ ਅੱਜ ਕੱਲ੍ਹ ਦੇ ਜੋ ਨਸ਼ੇ ਚੱਲ ਰਹੇ ਹੈ, ਪ੍ਰਭੂ ਦਾ ਵਚਨ, ਪ੍ਰਭੂ ਦਾ ਆਤਮਾ ਜੋ ਹੈ, ਉਹ ਉਹਨਾਂ ਨੂੰ ਵੀ ਬਦਲਦਾ ਹੈ। ਹਰੇਕ ਪਾਪ ਜੋ ਸਾਡੇ ਵਿੱਚ ਬੁਰਾਈ ਚੱਲਦੀ ਹੈ, ਇਹ ਉਹਨਾਂ ਸਾਰੇ ਲੋਕਾਂ ਵਾਸਤੇ ਖੁਸ਼ਖਬਰੀ ਹੈ ਵੱਡੇ ਦਿਨ ਦੀ, ਨਵੇਂ ਸਾਲ ਦੀ, ਤਾਂ ਕਿ ਉਹ ਪ੍ਰਭੂ ਨੂੰ ਗ੍ਰਹਿਣ ਕਰਨ, ਗੁਰੂ ਵਾਲੇ ਬਣਨ ਅਤੇ ਆਪਣੇ ਜੀਵਨ ਨੂੰ ਤਬਦੀਲ ਕਰਨ। ਹੁਣ ਇਹਦੇ ਨਾਲ ਹੀ ਮੈਂ ਬਹੁਤ ਸਾਰੀਆਂ ਵਧਾਈਆਂ ਫਿਰ ਤੋਂ ਦੇਣਾ ਚਾਹਾਂਗਾ ਪੂਰੇ ਸੰਸਾਰ ਨੂੰ, ਆਪਣੇ ਇਲਾਕੇ ਵਾਸੀ ਨੂੰ, ਆਪਣੇ ਪਿੰਡ ਦੇ ਮੋਤਬਰ ਵਿਅਕਤੀਆਂ ਨੂੰ, ਸਾਰੇ ਸਾਰੇ ਲੋਕਾਂ ਨੂੰ ਇਹ ਵਧਾਈ ਦੇਣਾ ਚਾਹਾਂਗਾ ਔਰ ਇਹ ਚਾਹਾਂਗਾ ਵੀ ਆਉਣ ਵਾਲਾ ਸਾਲ ਤੁਹਾਡੇ ਲਈ ਹੋਰ ਵੀ ਖੁਸ਼ੀਆਂ ਭਰਿਆ ਹੋਵੇ। ਇਹਦੇ ਨਾਲ ਹੀ ਸਾਰਿਆਂ ਨੂੰ ਮੈਂ ਜੈ ਮਸੀਹ ਦੀ ਆਖਦਾ।